ਇਹ ਜੋ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਐਰੋ ਸਿਟੀ ਦੀਆਂ ਹੈਗੀਆਂ, ਜਿੱਥੇ ਟਿੱਪਰ ਦੀ ਚਪੇਟ ਵਿੱਚ ਆਉਣ ਕਾਰਨ ਐਕਟਿਵਾ ਸਵਾਰ ਪਤੀ ਪਤਨੀ ਦੀ ਮੌਤ ਹੋ ਜਾਣ ਦੇ ਜਿਹੜੇ ਸਮਾਚਾਰ ਪ੍ਰਾਪਤ ਹੋਏ। ਦੱਸ ਦਈਏ ਕਿ ਐਕਟਿਵਾ ਤੇ ਸਵਾਰ ਹੋ ਕੇ ਪਤੀ ਪਤਨੀ ਆਪਣੀ ਦੁਕਾਨ ਵੱਲ ਜਾ ਰਹੇ ਸੀ ਔਰ ਜੇ ਜੇ ਬਲਾਕ ਲਾਗੇ, ਜੋ ਐਰੋ ਸਿਟੀ ਜੇ ਬਲਾਕ ਹੈਗਾ, ਉੱਥੇ ਟਿੱਪਰ ਤੇਜ਼ ਚਾਲਕ ਟਿੱਪਰ ਦੱਸਿਆ ਜਾ ਰਿਹਾ ਕਿ ਤੇਜ਼ ਸਪੀਡ ਦੇ ਵਿੱਚ ਜੋ ਟਿੱਪਰ ਆ ਰਿਹਾ ਸੀਗਾ, ਉਸ ਦੀ ਚਪੇਟ ਵਿੱਚ ਆਉਣ ਨਾਲ ਜਿਹੜੇ ਪਤੀ ਪਤਨੀ ਦੀ ਮੌਕੇ ਤੇ ਮੌਤ ਹੋ ਗਈ। ਦੱਸ ਦਈਏ ਕਿ ਪਤੀ ਪਤਨੀ ਸਿਰਫ ਛੇ ਮਹੀਨੇ ਪਹਿਲਾਂ ਹੀ ਇੱਥੇ ਸ- ਜੈਪੁਰ ਤੋਂ ਸ਼ਿਫਟ ਹੋ ਕੇ ਇੱਥੇ ਮੋਹਾਲੀ ਆਏ ਸੀਗੇ ਔਰ ਇੱਥੇ ਕਰਿਆਨੇ ਦਾ ਕੰਮ ਕੀਤਾ ਜਾ ਰਿਹਾ ਸੀਗਾ ਔਰ ਅੱਜ ਦੁਕਾਨ ਵੱਲ ਨੂੰ ਜਾ ਰਹੇ ਸੀ, ਜਿੱਥੇ ਹਾਦਸੇ ਦਾ ਸ਼ਿਕਾਰ ਹੋ ਗਏ। ਦੋਨਾਂ ਦੀ ਡੈੱਡ ਬੋਡੀ ਨੂੰ ਜਿਹੜਾ ਛੇ ਫੇਸ ਹਸਪਤਾਲ ਦੇ ਵਿੱਚ ਰੱਖਿਆ ਗਿਆ ਹੈਗਾ ਔਰ ਅ, ਐਰੋ ਸਿਟੀ ਥਾਣੇ ਦੇ ਵਿੱਚ ਜਿਹੜੀ ਅਗਲੀ ਕਾਰਵਾਈ ਜਿਹੜੀ ਅ, ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਕਾਨੂੰਨੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ।
ਸਰ, ਇਹ ਪੂਰਾ ਮਾਮਲਾ ਅ, ਜਿਹੜਾ ਐਕਸੀਡੈਂਟ ਹੋਇਆ, ਕਿੰਨੇ ਵਜੇ ਦਾ ਟਾਈਮ ਹੈ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ?
ਹਾਂਜੀ, ਅੱਜ ਅ, ਬੜਾ ਇੱਕ ਸਵੇਰੇ ਸਵੇਰੇ ਅਨਫੋਰਚੂਨੇਟ ਇਨਸੀਡੈਂਟ ਹੋਇਆ ਸਾਡੇ ਇੱਥੇ ਜੇ ਬਲਾਕ ਅ, ਦੀਆਂ ਲਾਈਟਾਂ ਤੇ ਜਿਹੜਾ ਹੈਗਾ ਏਅਰਪੋਰਟ ਰੋਡ ਦੇ ਉੱਪਰ ਇੱਕ ਐਕਟਿਵਾ ਤੇ ਇੱਕ ਟਿੱਪਰ ਦਾ ਜਿਹੜਾ ਹੈਗਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਜਿਹੜੇ ਨੇ ਅ, ਵਿਅਕਤੀ, ਇੱਕ ਸ਼੍ਰੀ ਰਜਨੀਸ਼ ਕੁਮਾਰ ਨੇ, ਅ, ਇਹ ਜੈਤੋ ਦੇ ਰਹਿਣ ਵਾਲੇ ਨੇ, ਵਿੱਚ ਤੇ ਤਰੇਹਠ ਸੈਕਟਰ ਦੇ ਵਿੱਚ ਕਰਿਆਨੇ ਦੀ ਸ਼ਾਪ ਕਰਦੇ ਸੀ, ਤੇ ਨਾਲ ਉਹਨਾਂ ਦੀ ਪਤਨੀ, ਜਿਹੜੇ ਕਿ ਐਕਟਿਵਾ ਤੇ ਸਵਾਰ ਹੋ ਕੇ ਸ਼ਾਪ ਤੇ ਜਾ ਰਹੇ ਸੀਗੇ, ਉਹ ਟਿੱਪਰ ਦੇ ਨਾਲ ਟਕਰਾਉਣ ਕਰਕੇ ਇਹਨਾਂ ਦੀ ਜਿਹੜੀ ਹੈਗੀ ਹੈ ਡੈਥ ਹੋ ਗਈ।
ਸਰ, ਹੁਣ ਤੱਕ ਕੋਈ ਕਾਰਵਾਈ ਕੀਤੀ ਗਈ?
ਅ, ਅਸੀਂ ਜਿਹੜਾ ਹੈਗਾ ਮੌਕੇ ਤੋਂ ਅ, ਪਹਿਲਾਂ ਜਦੋਂ ਐਕਸੀਡੈਂਟ ਹੋਇਆ ਸੀ ਤਾਂ ਅ, ਸਾਡੀ ਜਿਹੜੀ ਪੁਲਿਸ ਪਾਰਟੀ ਤੇ ਇੱਕ ਜਿਹੜੇ ਰਾਹਗੀਰ ਸੀ, ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਅ, ਜਿਹੜਾ ਅ, ਜਿਹੜੇ ਫੱਟੜ ਵਿਅਕਤੀ ਸੀ ਉਹਨਾਂ ਨੂੰ ਉੱਥੇ ਭੇਜਿਆ ਗਿਆ ਹਸਪੀਟਲ, ਸਿਵਲ ਹਸਪੀਟਲ ਪਹੁੰਚਾਇਆ ਗਿਆ ਜੀ। ਅ, ਮੌਕੇ ਤੋਂ ਜਿਹੜਾ ਡਰਾਈਵਰ ਸੀਗਾ ਟਿੱਪਰ ਦਾ, ਉਹ ਫਰਾਰ ਹੋ ਗਿਆ। ਅ, ਜਿਹੜਾ ਟਿੱਪਰ ਹੈ ਉਹਨੂੰ ਅਸੀਂ ਕਬਜ਼ੇ ਦੇ ਵਿੱਚ ਲਿਆ ਤੇ ਅ, ਬਾਕੀ ਜਿਹੜੀ ਹੈਗੀ ਆ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਜਿਹੜਾ ਹੈਗਾ ਸਟੇਟਮੈਂਟ ਲਿਖ ਕੇ ਅਸੀਂ ਅ, ਇਹ ਜਿਹੜਾ ਟਿੱਪਰ ਚਾਲਕ ਹੈਗਾ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ।